ਹੜ੍ਹਾਂ ਕਾਰਨ ਨਹਿਰਾਂ ਵਿੱਚ ਪਾਣੀ ਛੱਡਣ ਕਰਕੇ ਨਹਿਰਾਂ ਦਾ ਪਾਣੀ ਕੰਢਿਆਂ ਤੋਂ ਬਾਹਰ ਨਿਕਲਣਾ ਸ਼ੁਰੂ ਹੋ ਗਿਆ। ਇਸ ਨੂੰ ਦੇਖਦੇ ਹੋਏ ਉੱਥੇ ਦੇ ਲੋਕਾਂ ਨੇ ਮੋਰਚਾ ਸੰਭਾਲਿਆ। ਅੱਜ ਸਰਹੰਦ ਫੀਡਰ ਮੋਗਾ ਨੰਬਰ 3614, ਜੋ ਕਿ ਅਵਲ ਖੁਰਾਨਾ ਦੇ ਏਰੀਏ ਨੂੰ ਪਾਣੀ ਦਿੰਦਾ ਹੈ, ਉਹ ਫੀਡਰ ਅੱਜ ਓਵਰਫਲੋ ਹੋ ਗਿਆ ਤੇ ਖੇਤਾਂ ਵਿੱਚ ਪਾਣੀ ਜਾਣ ਲੱਗਾ ਤੇ ਕਿਸਾਨਾਂ ਵੱਲੋਂ ਜਦੋਂ ਇਹ ਦੇਖਿਆ ਗਿਆ ਤਾਂ ਉਹਨਾਂ ਨੇ ਮੋਰਚਾ ਸੰਭਾਲਦੇ ਹੋਏ ਉੱਥੇ ਬੰਨ ਲਗਾ ਦਿੱਤਾ ਤੇ ਸੰਬੰਧਿਤ ਅਧਿਕਾਰੀਆਂ ਨੂੰ ਸੂਚਿਤ ਵੀ ਕਰ ਦਿੱਤਾ ਗਿਆ।
ਕਿੰਨਾ ਨੰਬਰ ਮੋਗਾ ਜੀ?
363140 ਨੰਬਰ ਮੋਗਾ ਜੀ, ਸਰਹੰਦ ਫੀਡਰ ਚ।
ਹਾਂਜੀ।
ਰਕਬਾ ਮੋਗਾ ਹੈਗਾ ਚੰਨੂ ਦੇ ਰਕਬੇ ਚ।
ਹਾਂਜੀ।
ਪੈਲੀ ਬਾਕੀ ਸਾਰੀ ਅਬਲਖਾਨੇ ਦੀ ਹੈ।
ਹਾਂਜੀ।
ਨਾਲ ਲੱਗਦਾ ਮਾਹੂਆਣਾ ਪਿੰਡ ਹੈ।
ਹਾਂਜੀ।
ਤੇ ਆਹ ਨਹਿਰ ਦਾ ਮਾੜਾ ਹਾਲ ਦਿਖਾ ਦਿਓ ਕੀ ਹੈ, ਓਵਰਫਲੋ ਚੱਲ ਰਹੀ ਹੈ। ਇੱਥੇ ਤਾਂ ਚਲੋ ਇੱਥੇ ਪ੍ਰਸ਼ਾਸਨ ਤਾਂ ਕੋਈ ਨਹੀਂ, ਹਜੇ ਹੁਣ ਮੰਨਾਂ ਦਾ ਮੇਟ ਪਹੁੰਚੇ ਹੈ। ਆ ਮਾਹੂਆਣਾ ਪਿੰਡ ਖੜਾ ਜ਼ਿਆਦਾਤਰ ਅਬਲਖਾਨੇ ਦੇ ਹੈ। ਚਲੋ ਹਜੇ ਤਾਂ ਮੌਕਾ ਸੰਭਾਲ ਲਿਆ ਸੀ, ਪਰ ਹਜੇ ਵੀ ਕੋਈ ਆਇਆ ਨਹੀਂਗਾ, ਕੋਈ ਵੀ ਇਹਨਾਂ ਦਾ ਐਸਡੀਓ ਜੇਈ ਕੋਈ ਨਹੀਂ ਪਹੁੰਚਿਆ। ਪਰ ਇੱਥੋਂ ਨਾ ਟੁੱਟੀ ਤਾਂ ਕਿਤੇ ਹੋਰ ਟੁੱਟ ਜਾਣੀ ਇਹ।
ਠੀਕ ਹੈ ਜੀ।
ਹਾਲਾਤ ਇਹੋ ਜਿਹੇ ਆ ਜੀ।
ਹਾਂ ਬਈ, ਕੀ ਨਾਂ ਤੁਹਾਡਾ ਤੇ ਕੀ ਤੁਹਾਡੇ ਕੋਲ ਅਹੁਦਾ ਕੀ ਹੈ ਜੀ?
ਸਰ ਜੀ, ਮੈਂ ਰਾਜ ਕੁਮਾਰ ਬੇਲਦਾਰ ਜੀ, ਸਰਹੰਦ ਫੀਡਰ ਤੇ 386 ਤੋਂ 350 ਤੋਂ 386 ਤੱਕ ਮੇਰੇ ਕੋਲ ਇਲਾਕਾ ਹੈ ਜੀ। ਜਿੱਥੋਂ ਤੱਕ ਗੱਲ ਆ ਪਾਣੀ ਦੀ, ਮੋਗਾ ਨੀਵਾਂ ਜੀ ਤੇ ਸਰਹੰਦ ਫੀਡਰ ਥੋੜੀ ਜਿਹੀ ਉੱਚੀ ਆ ਤੇ ਪਾਣੀ ਸਰਹੰਦ ਫੀਡਰ 'ਚ ਥੋੜਾ ਜਿਹਾ ਵੱਧ ਗਿਆ। ਉਹ ਵਧਣੇ ਕਰਕੇ ਜਿਹੜਾ ਮੋਗਾ ਥੋੜਾ ਜਿਹਾ ਤਾਰ ਹੋ ਗਿਆ ਜੀ। ਤਾਰ ਹੋਣ ਕਰਕੇ ਪਿੰਡ ਨੂੰ ਇਹ ਹੋਇਆ ਵੀ ਨਹਿਰ ਟੁੱਟਣ ਦੇ ਅਸਾਰ ਆ, ਪਰ ਕੁਛ ਹੱਦ ਤੱਕ ਠੀਕ ਆ। ਮੋਗੇ ਦੇ ਗੱਟੇ ਲਾਤੇ ਆ, ਉਹਨੂੰ ਕੰਟਰੋਲ ਕਰ ਲਿਆ ਗਿਆ, ਹੁਣ ਸਹੀ ਆ। ਪਾਣੀ ਵੀ ਗਾਂ 86 ਹੈਡ ਤੋਂ ਘਟਾ ਦਿੱਤਾ ਗਿਆ, ਹੈਡ ਉਹ ਮਤਲਬ ਫ੍ਰੀ ਕਰਾ ਦਿੱਤੇ ਗਏ ਆ। ਥੋੜੇ ਚਿਰ ਬਾਅਦ ਪਾਣੀ ਘਟ ਜਾਊਗਾ, ਸਾਰੀ ਸਥਿਤੀ ਕੰਟਰੋਲ 'ਚ ਹੋ ਜਾਏਗੀ।
ਕਿੰਨਾ ਕੁ ਪਾਣੀ ਚੱਲ ਰਿਹਾ ਨਹਿਰ 'ਚ ਮਤਲਬ?
ਇਹ 15 ਕੁ ਫੁੱਟ ਦੇ ਨੇੜੇ ਪੇ ਚੱਲ ਰਿਹਾ ਜੀ।
ਕਿੰਨੀ ਕਪੈਸਿਟੀ ਹੈ ਜੀ, ਕਿੰਨੇ ਚੱਲਣਾ ਚਾਹੀਦਾ?
ਇਹ 17 ਫੁੱਟ ਮਤਲਬ ਹੈਗੀ ਹੈ ਜੀ ਨਹਿਰ।
ਨਹੀਂ ਤੇ ਫਿਰ ਅਜੇ ਪਾਣੀ ਤਾਂ ਘੱਟ ਚੱਲੇ ਤਾਂ ਓਵਰਫਲੋ ਹੋਈ ਪਈ ਹੈ।
ਹਾਂ, ਥੋੜੀ ਜਿਹੀ ਵਧਣੇ ਕਰਕੇ ਪਾਣੀ, ਜਿਹਦੇ ਕਾਰਨ ਇਹ ਮਤਲਬ ਮੋਗਾ ਤਰਿਆ ਜੀ।
ਪਿੱਛੇ ਵੀ ਹੁਣ ਕਹਿ ਰਹੇ ਤਰ ਗਈ ਨਹਿਰ, ਹੋਰ ਕਿਤੇ ਹੋ ਗਿਆ।
ਨਹੀਂ ਜੀ, ਉਹ ਵੈਸੇ ਐਡੀ ਕੋਈ ਖਤਰੇ ਵਾਲੀ ਗੱਲ ਨਹੀਂ, ਉੱਥੇ ਤਾਂ ਵੈਸੇ ਹੀ ਆ ਜੀ, ਨਾਰਮਲ ਗੱਲ ਆ, ਕੋਈ ਐਡੀ ਗੱਲ ਹੈ ਨਹੀਂ ਜੀ ਸਰ।
ਠੀਕ।
ਬਾਲਟੀ ਲੈ ਕੇ ਆਉਣੀ, ਬਾਲਟੀ।